Samrala ਦੇ ਨਜ਼ਦੀਕੀ ਪਿੰਡ ਗੜੀ ਤਰਖਾਣਾ ਤੋਂ ਪ੍ਰਵਾਸੀ ਖੇਤ ਮਜ਼ਦੂਰ ਲੇਬਰ ਨੂੰ ਟੈਂਪੂ ਦੇ ਵਿੱਚ ਭਰ ਕੇ ਲੈ ਜਾਂਦਾ ਹੋਇਆ ਟੈਂਪੂ ਸੜਕ ਤੇ ਲੱਗੇ ਦਰਖਤ ਦੇ ਨਾਲ ਟਕਰਾ ਗਿਆ, ਜਿਸ ਦੇ ਵਿੱਚ ਬਾਰਾਂ ਦੇ ਕਰੀਬ ਖੇਤ ਮਜ਼ਦੂਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦੇ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਹਨ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਦੱਸ ਦਈਏ ਕਿ ਗੱਡੀ ਦੇ ਵਿੱਚ ਸਵਾਰ ਜ਼ਖਮੀਆਂ ਰਾਹੁਲ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਉਹ ਅੱਜ ਵੀ ਪਿੰਡ ਗੜੀ ਤਰਖਾਣਾ ਤੋਂ ਕੰਮ ਦੇ ਲਈ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਇਹ ਹਾਦਸਾ ਵਾਪਰਿਆ, ਕਿਉਂਕਿ ਉਸਨੇ ਨਸ਼ਾ ਕੀਤਾ ਹੋਇਆ ਸੀ। ਉੱਥੇ ਦੂਜੇ ਪਾਸੇ ਸਰਕਾਰੀ ਹਸਪਤਾਲ ਦੇ ਡਾਕਟਰ ਸੰਚਾਲਿਕਾ ਸ਼ਾਹ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਦੇ ਕੋਲ ਬਾਰਾਂ ਦੇ ਕਰੀਬ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਸੀ, ਪਹੁੰਚੇ ਹੋਏ ਸਨ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਉੱਥੇ ਪੁਲਿਸ ਨੂੰ ਵੀ ਇਸ ਮਾਮਲੇ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਹ ਕਾਰਵਾਈ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
मैं डॉक्टर संचारी साहा, CivilHospital Samrala से इमरजेंसी मेडिकल ऑफिसर। तकरीबन सवा नौ बजे तक काफ़ी पेशेंट्स आ गए, मास कैजुअल्टी। तो हमें पता चला कि गरी कारखाना से वो लोग आ रहे थे और वो पेड़ पे आके बजी गाड़ी, और गाड़ी में बारह पंद्रह सोलह जने थे। हमारे पास अभी बारह जने ही आए हैं, उसमें से आठ जने को हमने रेफर कर दिया है। एक्चुअली बच्चे भी हैं, उनके साथ मदर्स भी हैं, तो हमने मदर और बच्चे दोनों को इकट्ठे ही रेफर कर दिया है। और जो बाकी है वो हम इधर ही मैनेज करने की कोशिश करेंगे, जो नहीं होंगे उनको भी रेफर कर दिया जाएगा। बेसिकली लेबरर्स हैं, वो लोग ट्रैवल कर रहे थे, आम के पेड़ से गा, गाड़ी टकराई।
Injury ma'am?
Injury तो अ, मतलब अ, है, थोड़ा बहुत सीवियर इंजरी है, है ना? हाँ, सीवियर इंजरी है तो हमें रेफर करना ही पड़ा।
ਅਰੇ ਅਸੀਂ ਕੰਮ ਤੇ ਜਾ ਰਹੇ ਸੀ ਨਾ, ਤੇ ਟੈਂਪੂ ਮਾਰਤਾ ਵਿੱਚ ਦਰਖਤ ਤੇ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਗੜੀ ਤਰਖਾਣਾ।
ਸਾਰੀ ਗੜੀ ਤੇ ਸੀ?
ਹਾਂਜੀ।
ਕਿੱਥੇ ਨੂੰ ਜਾ ਰਹੇ ਸੀ?
ਅਸੀਂ ਕੰਮ ਤੇ ਜਾ ਰਹੇ ਸੀ।
ਕਿੰਨੇ ਜਣੇ ਸੀਗੇ ਗੱਡੀ 'ਚ?
ਗਿਆਰਾਂ ਸੀ।
ਤੁਸੀਂ ਵੀ ਗੱਡੀ ਦੇ ਵਿੱਚ ਹੀ?
ਅੱਗੇ ਸੀ, ਅਸੀਂ ਫਰੈਂਡ ਸੀਟ ਤੇ ਬੈਠੇ ਸੀ।
ਕੀ ਕਾਰਨ ਉਹ ਜਿਹੜੀ ਗੱਡੀ ਵੱਜੀ ਹੈ?
ਉਹ ਜੇ ਪਿਆ ਨਸ਼ੇ ਉਸ਼ੇ ਕਰਿਆ ਸੀਗਾ ਨਾ, ਉਹਦਾ ਹੈਂਡਲ ਸੰਭਾਲਣੀ ਉਹ ਤੋਂ ਵਿੱਚ ਮਾਰਤਾ।
ਗੜੀ ਨਹਿਰ ਤੇ ਐਕਸੀਡੈਂਟ ਹੋ ਗਿਆ ਸੀ। ਤਕਰੀਬਨ ਚਾਰ ਪੰਜ ਬੰਦੇ ਜ਼ਖਮੀ ਨੇ ਜੀ, ਬਾਕੀ ਤਾਂ ਹਲਕਾ ਠੀਕ ਠਾਕ ਨੇ। ਗੱਡੀ ਦਿਹਾੜੀ ਜਾਂਦੇ ਸੀ ਇਹਨਾਂ ਨੇ ਜੀ ਦਿਹਾੜੀ ਤੇ, ਫਿਰ ਉਧਰੋਂ ਕੱਟ ਮਾਰ ਕੇ ਇੱਕ ਸਪੇਤੇ ਦਾ ਬੂਟੇ ਦੇ ਵਿੱਚ ਲੱਗਿਆ ਬਹੁਤ ਜ਼ੋਰ ਨਾਲ। ਜੇ ਸਪੇਤਾ ਬੂਟਾ ਨਹੀਂ ਹੁੰਦਾ ਜੀ, ਉਹ ਗੱਡੀ ਨਹਿਰ ਦੇ ਵਿੱਚ ਜਾ ਵੜਨਾ ਸੀ। ਤਾਂ ਸ਼ੁਕਰ ਕਰੋ ਸਪ- ਸਪੇਦੇ ਦਾ ਬੂਟਾ ਆ ਕੇ ਥੋੜਾ ਬਚਾਅ ਹੋ ਗਿਆ ਤੇ ਹੁਣ ਪਰ ਜ਼ਖਮੀ ਨੇ ਬਾਕੀ।
ਹਲੇ ਗੱਡੀ ਤੋਂ ਨਿਕਲੇ ਹੀ ਸੀਗੇ?
ਹਾਂ, ਗੱਡੀ ਗੱਡੀ ਤੋਂ ਨਿਕਲਣ ਦਿਹਾੜੀ ਜਾਂਦਾ ਸੀ ਖੇਤਾਂ ਦੇ ਵਿੱਚ।
ਕਿੱਥੇ ਸੀ?
ਖੇਤਾਂ 'ਚ ਦਿਹਾੜੀ ਕਰਦੇ ਸੀ ਜੀ।
ਅੱਛਾ।
ਹਾਂਜੀ।
ਟੋਟਲ ਕਿੰਨੇ ਜਣੇ ਸੀਗੇ ਗੱਡੀ 'ਚ ਸਵਾਰ?
ਟੋਟਲ ਤਕਰੀਬਨ ਹੋਣਾ ਜੀ ਸੱਤ ਅੱਠ ਦਿਨ, ਹਾਂ, ਇੰਨਾ ਕੁ ਹੋਣਾ ਜੀ।
ਵੀਰੇ, ਮੋੜ ਤੇ ਖੜੇ ਸੀ ਅਸੀਂ ਸਾਰੇ ਜਣੇ ਉੱਥੇ, ਤੇ ਮੋੜ ਤੋਂ ਆਈ ਆ ਗੱਡੀ, ਇੱਕ ਲੱਖ ਤੇ ਰੇਸ ਦੇ ਕੇ ਖਿੱਚ ਕੇ ਲੱਗੀ ਆ ਅੰਬ 'ਚ, ਤੇ ਉਸ ਤੋਂ ਬਾਅਦ ਜਿਹੜੀ ਸੀਗੀ ਵਿੱਚ ਪੇਸ਼ੈਂਟ, ਉਹਨਾਂ ਨੂੰ ਅਸੀਂ ਐਂਬੂਲੈਂਸਾਂ ਨੂੰ ਫੋਨ ਕੀਤਾ ਤੇ ਨਹੀਂ ਸੀ ਮਿਲੀਆਂ, ਤੇ ਇਸ ਕਰਕੇ ਅਸੀਂ ਉਧਰੋਂ ਚੱਕ ਕੇ ਸਮਰਾਲੇ ਲੈ ਕੇ ਆ ਕੇ ਇਲਾਜ ਕਰਵਾਤਾ ਵਾ। ਇਹ ਵੀਰੇ ਨੌ ਦਸ ਜਣੇ ਨੇ। ਅਸੀਂ ਜਿੰਨੇ ਕੁ ਸੀਗੇ ਪੇਸ਼ੈਂਟ, ਅਸੀਂ ਚੱਕ ਕੇ ਲਿਆ ਕੇ ਇੱਥੇ ਪੱਟੀ ਇਲਾਜ ਕਰਵਾਤਾ। ਬਾਕੀ ਹੁਣ ਦੇਖਦੇ ਹਾਂ ਡਾਕਟਰ। ਹਾਂਜੀ, ਸਾਰੀ ਗੱਡੀ ਦੀ ਲੇਬਰ ਆ ਵੀਰੇ ਇਹ। ਤੇ ਵੀਰੇ ਅਸੀਂ ਉੱਥੇ ਖੜੇ ਸੀ ਮੌਜੂਦ ਤੇ ਅਸੀਂ ਇਸ ਕਰਕੇ।
ਕੀ ਲੱਗਦਾ ਕਿਹਦੀ ਗਲਤੀ ਨਾਲ ਐਕਸੀਡੈਂਟ?
ਇਹ ਡਰਾਈਵਰ ਦੀ ਗਲਤੀ ਨਾਲ ਹੋਇਆ ਵੀਰੇ। ਡਰਾਈਵਰ ਨੇ ਖਿੱਚ ਕੇ ਇੱਕ ਲੱਖ ਮੋੜ ਤੇ ਖਿੱਚ ਕੇ ਰੇਸ ਪਾਤੀ ਤੇ ਉੱਥੋਂ ਗੱਡੀ ਸਾਹਮਣੇ ਹੋਈ ਹੈਗੀ, ਇਸ ਕਰਕੇ ਕਿ ਅੰਬ 'ਚ ਗੱਡੀ ਲੱਗ ਗਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।